ਬਦਲਾਅ ਦੀ ਲਹਿਰ ਚੱਲ ਪਈ ਹੈ। ਪੰਜਾਬ ਨਸ਼ਿਆਂ ਦੇ ਖਿਲਾਫ ਜਾਗ ਉੱਠਿਆ ਹੈ। ਦਹਾਕਿਆਂ ਬਾਅਦ ਕੋਈ ਸਰਕਾਰ ਨਸ਼ਿਆਂ ਦੇ ਖਿਲਾਫ ਪੂਰੀ ਤਾਕਤ ਨਾਲ ਲੜ ਰਹੀ ਹੈ, ਪਰ ਕੋਈ ਵੀ ਸਮਾਜਿਕ ਲੜਾਈ ਸਰਕਾਰ ਇਕੱਲੀ ਨਹੀਂ ਜਿੱਤ ਸਕਦੀ। ਜੇਕਰ ਪੰਜਾਬ ਤੋਂ ਨਸ਼ਿਆਂ ਨੂੰ ਜੜ੍ਹ ਤੋਂ ਮਿਟਾਉਣਾ ਹੈ, ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਨਾਲ ਖੜਨਾ ਪਵੇਗਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ, ਤੁਹਾਡੇ ਸ਼ਹਿਰ ਪਹੁੰਚ ਰਹੀ ਹੈ। ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਓ।
ਪੰਜਾਬ ਸਰਕਾਰ ਨੇ ਪੰਜਾਬ ਵਾਸੀਆਂ ਨੂੰ ਇੱਕ ਵੱਡੇ ਪੱਧਰ ਦੀ ਰਾਹਤ ਦੇ ਦਿੱਤੀ ਹੈ, ਜਿਸ ਦੇ ਵਿੱਚ ਹੁਣ ਲੋਕਾਂ ਨੂੰ 406 ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਨੇ ਉਹ ਮੁਹੱਈਆ ਕਰਵਾ ਦਿੱਤੀਆਂ ਨੇ। ਯਾਨੀ ਕਿ ਹੁਣ ਘਰ ਬੈਠ ਕੇ ਹੀ ਤੁਸੀਂ ਇਹਨਾਂ ਸਾਰੀਆਂ ਸੇਵਾਵਾਂ ਦੇ ਲਾਭ ਲੈ ਸਕਦੇ ਹੋ। ਯਾਨੀ ਕਿ ਇਹ ਬਹੁਤ ਘੱਟ ਲੋਕਾਂ ਤੱਕ ਜਾਣਕਾਰੀ ਹੈ ਔਰ ਇਸ ਦੇ ਹੀ ਚੱਲਦੇ ਹੁਣ ਸਰਕਾਰ ਨੇ ਜੋ ਹੈ ਇਸ ਦੀ ਫੀਸ ਦੇ ਵਿੱਚ ਵੀ ਜਿਹੜਾ ਘਟਾਅ ਕਰ ਦਿੱਤਾ। ਯਾਨੀ ਕਿ ਪਹਿਲਾਂ 120 ਰੁਪਏ ਜਿਹੜੀਆਂ ਸੇਵਾਵਾਂ ਦੇ ਪੈਸੇ ਲੱਗਦੇ ਸੀ, ਪਰ ਹੁਣ ਇਸ ਦੇ ਫੀਸ ਜਿਹੜੀ ਆ 50 ਰੁਪਏ ਕਰ ਦਿੱਤੀ ਹੈ। 406 ਸੇਵਾਵਾਂ ਜਿਹੜੀਆਂ ਨੇ ਤੁਹਾਨੂੰ ਘਰ ਬੈਠ ਕੇ ਮਿਲਣਗੀਆਂ। ਡੋਰ ਸਟੈਪ ਸੇਵਾਵਾਂ ਦੇ ਤਹਿਤ ਜੋ ਹੈ ਹੁਣ ਤੁਸੀਂ ਘਰ ਬੈਠ ਕੇ ਹੀ ਆਪਣੇ ਕੰਮ ਕਰਵਾਓਗੇ, ਤੁਹਾਨੂੰ ਡੋਰ ਸਟੈਪ ਜਿਹੜੀ ਆ ਇਹ ਸੁਵਿਧਾ ਮਿਲੇਗੀ। ਯਾਨੀ ਕਿ ਘਰ ਬੈਠ ਕੇ ਹੀ ਤੁਹਾਡੇ ਕੋਲ ਜਿਹੜੇ ਅਧਿਕਾਰੀ ਆਉਣਗੇ ਤੇ ਤੁਹਾਡੀ ਜਿਹੜੀ ਕੋਈ ਸਮੱਸਿਆ ਉਹ ਹੱਲ ਕੀਤੀ ਜਾਵੇਗੀ। ਚਾਹੇ ਤੁਸੀਂ ਕੋਈ ਰਜਿਸਟ੍ਰੇਸ਼ਨ ਕਰਵਾਉਣੀ ਹੋਵੇ, ਚਾਹੇ ਕੋਈ ਤੁਸੀਂ ਆਪਣੇ ਸਰਟੀਫਿਕੇਟ ਦੇ ਵਿੱਚ ਬਦਲਾਵ ਕਰਨਾ ਹੋਵੇ, ਜਨਮ ਸਰਟੀਫਿਕੇਟ ਹੋਵੇ, ਚਾਹੇ ਕੋਈ ਮੌਤ ਦਾ ਸਰਟੀਫਿਕੇਟ ਹੋਵੇ, ਕਿਸੇ ਪ੍ਰਕਾਰ ਦਾ ਕੋਈ ਵੀ ਬਦਲਾਵ ਕਰਨਾ ਹੋਵੇ ਤਾਂ ਘਰ ਬੈਠ ਕੇ ਹੀ ਤੁਹਾਡੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਕੀਤਾ ਜਾਵੇਗਾ। ਸਰਕਾਰ ਦੇ ਵੱਲੋਂ ਬੇਹੱਦ ਹੀ ਵੱਡੇ ਕਦਮ ਚੱਕੇ ਗਏ ਨੇ, ਤਾਂ ਹੁਣ ਇੱਕ ਪਹਿਲਕਦਮੀ ਕੀਤੀ ਗਈ ਹੈ। ਬਹੁਤ ਘੱਟ ਜਾਣਕਾਰੀ ਜਿਹੜੀ ਲੋਕਾਂ ਨੂੰ ਇਸ ਬਾਬਤ ਮਿਲਦੀ ਹੈ ਔਰ ਲੋਕ ਜਿਹੜੇ ਨੇ ਇਸ ਤੋਂ ਜਾਣੂ ਨਹੀਂ ਹਨ, ਜਿਸ ਕਰਕੇ ਲੋਕ ਇਸ ਸੁਵਿਧਾ ਤੋਂ ਵਾਂਝੇ ਰਹਿ ਜਾਂਦੇ ਨੇ। ਇਸ ਦੇ ਹੀ ਚੱਲਦੇ ਸਰਕਾਰ ਦਾ ਇਹ ਬੇਹੱਦ ਵੱਡਾ ਉਪਰਾਲਾ ਹੈ ਕਿ ਜਿਹੜੇ ਲੋਕ ਨੇ ਉਹ ਇਸ ਸੁਵਿਧਾ ਤੋਂ ਵਾਂਝੇ ਨਾ ਰਹਿਣ, ਲੋਕਾਂ ਤੱਕ ਇਹ ਜਾਣਕਾਰੀ ਪਹੁੰਚੇ ਔਰ ਲੋਕ ਜਿਹੜੇ ਨੇ ਸੁਚੇਤ ਰਹਿਣ। ਇਸ ਦੇ ਹੀ ਕਰਕੇ ਲਗਾਤਾਰ ਹੀ ਹੁਣ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਲੋਕਾਂ ਤੱਕ ਇਹ ਜਾਣਕਾਰੀ ਪਹੁੰਚੇ ਕਿ 406 ਜਿਹੜੀਆਂ ਤੁਹਾਨੂੰ ਸੁਵਿਧਾਵਾਂ ਨੇ ਘਰ ਬੈਠ ਕੇ ਹੀ ਮਿਲਣਗੀਆਂ। ਇਸ ਦੇ ਵਿਚਾਲੇ ਤੁਹਾਨੂੰ ਦੱਸ ਦਈਏ ਕਿ ਇਹ ਵੀ ਕਿਹਾ ਗਿਆ ਕਿ ਲੋਕਾਂ ਨੂੰ ਖੱਜਲ ਖੁਆਰੀ ਨਾ ਹੋਵੇ, ਲੋਕਾਂ ਦੇ ਰਾਹਤ ਭਰਿਆ ਉਹ ਮਹਿਸੂਸ ਕਰਨ ਔਰ ਜਿਹੜੇ ਪੈਸਿਆਂ 'ਚ ਕਟੌਤੀ ਕੀਤੀ, ਯਾਨੀ ਕਿ ਫੀਸ ਵਿੱਚ ਕਟੌਤੀ ਕੀਤੀ ਹੈ, 50 ਰੁਪਏ ਫੀਸ ਕਰ ਦਿੱਤੀ ਹੈ। ਇਸ ਦਾ ਮਤਲਬ ਇਹ ਹੈ ਕਿ ਕਿਤੇ ਨਾ ਕਿਤੇ ਕਈ ਲੋਕ ਜਿਹੜੇ ਸੀਗੇ ਉਹਨਾਂ ਦੀ ਆਰਥਿਕ ਸਥਿਤੀ ਜਿਹੜੀ ਆ ਜ਼ਿਆਦਾ ਮੰਦੀ ਹੋਣ ਕਰਕੇ ਜਾਂ ਥੋੜੀ ਘੱਟ ਹੋਣ ਕਰਕੇ ਤਾਂ ਲੋਕ ਇੰਨੀ ਫੀਸ ਨਹੀਂ ਭਰ ਪਾਉਂਦੇ ਸੀਗੇ, ਪਰ ਹੁਣ 50 ਰੁਪਏ ਕੇਵਲ ਕਰ ਦਿੱਤਾ ਹੈ, ਜਿਸ ਦੇ ਨਾਲ ਲੋਕਾਂ ਦੀ ਆਰਥਿਕ ਸਥਿਤੀ ਨੂੰ ਵੀ ਮੱਦੇਨਜ਼ਰ ਰੱਖਿਆ ਹੈ, ਜਿਸ ਕਰਕੇ ਹੁਣ ਲੋਕਾਂ ਨੂੰ ਵੱਡੇ ਪੱਧਰ ਦਾ ਲਾਭ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਕਿਸੇ ਨੂੰ ਵੀ ਇਸ ਸੁਵਿਧਾਵਾਂ ਦਾ ਜਿਹੜਾ ਵਾ ਲਾਭ ਲੈਣ ਤੋਂ ਮੁਸ਼ਕਿਲ ਨਾ ਹੋਵੇ, ਇਸ ਕਰਕੇ ਸਰਕਾਰ ਨੇ ਬੇਹੱਦ ਵੱਡਾ ਕਦਮ ਚੱਕਿਆ। ਡੋਰ ਸਟੈਪ ਸੁਵਿਧਾਵਾਂ ਦੇ ਤਹਿਤ ਹੁਣ 406 ਜਿਹੜੀਆਂ ਸੁਵਿਧਾਵਾਂ ਨੇ, ਜਿਹੜੀਆਂ ਫੈਸਿਲਿਟੀਆਂ ਨੇ ਤੁਹਾਨੂੰ ਘਰ ਬੈਠ ਕੇ ਮਿਲਣ ਵਾਲੀਆਂ ਨੇ। ਚਾਹੇ ਤੁਸੀਂ ਕੋਈ ਮੌਤ ਦਾ ਸਰਟੀਫਿਕੇਟ, ਜਨਮ ਸਰਟੀਫਿਕੇਟ, ਕੋਈ ਫੋਟੋ, ਅਟੈਚ ਕਰਵਾਉਣੀ ਹੈ, ਕੋਈ ਹੋਰ ਚੇਂਜਸ ਕਰਵਾਉਣੇ ਨੇ, ਬਦਲਾਵ ਕਰਵਾਉਣੇ ਨੇ, ਤਾਂ ਤੁਸੀਂ ਘਰ ਬੈਠ ਕੇ ਹੀ ਕਰਵਾ ਸਕਦੇ ਹੋ, ਜਿਸ ਦੇ ਨਾਲ ਤੁਹਾਨੂੰ ਰਾਹਤ ਜਿਹੜੀ ਆ ਮਿਲੇਗੀ। ਤਾਂ ਇੱਕ ਬੇਹੱਦ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਸਰਕਾਰ ਹੁਣ ਜਿਹੜੀ ਆ ਘਰ ਬੈਠ ਕੇ ਹੀ ਲੋਕਾਂ ਨੂੰ ਸੁਵਿਧਾਵਾਂ ਦੇਣ ਵਾਲੀ ਹੈ, ਯਾਨੀ ਕਿ ਹੁਣ ਤੁਹਾਨੂੰ ਖੱਜਲ ਖੁਆਰੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ, ਕਿਤੇ ਤੁਹਾਨੂੰ ਜਾਣ ਦੀ ਲੋੜ ਨਹੀਂ ਬੈਠੇ ਪਵੇਗੀ। ਘਰ ਬੈਠ ਕੇ ਹੀ ਤੁਹਾਡੇ ਸਾਰੇ ਮੁਸੀਬਤਾਂ ਦੇ ਹੱਲ, ਮਸਲੇ ਹੱਲ, ਬਹੁਤ ਸਾਰੇ ਬਦਲਾਵ ਤੁਹਾਨੂੰ ਕੀਤੇ ਜਾਣਗੇ। ਸਿਰਫ ਇਹਦੀ 50 ਰੁਪਏ ਫੀਸ ਲੱਗੇਗੀ। ਪਹਿਲਾਂ 120 ਰੁਪਏ ਫੀਸ ਸੀਗੀ, ਪਰ ਹੁਣ ਇਸ ਦੀ ਘਟਾ ਕੇ 50 ਰੁਪਏ ਫੀਸ ਕਰ ਦਿੱਤੀ ਹੈ। ਤੇ ਇਹ ਸੁਵਿਧਾਵਾਂ ਦੇ ਬਾਰੇ ਬਹੁਤ ਘੱਟ ਲੋਕ ਜਾਣਦੇ ਨੇ, ਪਰ ਇਹ ਜ਼ਿਆਦਾ ਲੋਕਾਂ ਤੱਕ ਵਧੇ, ਇਹ ਜਾਣਕਾਰੀ ਪਹੁੰਚੇ, ਜਿਹੜੀ ਆ ਕੋਸ਼ਿਸ਼ ਸਰਕਾਰ ਕਰ ਰਹੀ ਹੈ। ਔਰ ਜਿਹੜੇ ਮੱਧ ਵਰਗ ਦੇ ਲੋਕ ਨੇ, ਜਿਨ੍ਹਾਂ ਤੋਂ ਇਹ ਫੀਸ ਨਹੀਂ ਭਰ ਹੁੰਦੀ ਸੀ, ਤੇ ਉਹਨਾਂ ਦੇ ਲਈ 50 ਰੁਪਏ ਕਰ ਦਿੱਤੇ ਨੇ। ਬੇਹੱਦ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਸ ਨੂੰ ਸ਼ੇਅਰ ਕਰਕੇ ਲੋਕਾਂ ਤੱਕ ਪਹੁੰਚਾਉਣਾ ਜ਼ਰੂਰੀ ਬਣਦਾ ਹੈ ਕਿ ਸਰਕਾਰ ਕਿਸ ਤਰੀਕੇ ਦੇ ਨਾਲ ਲਗਾਤਾਰ ਵੱਡੇ ਪੱਧਰ ਦੇ ਉਪਰਾਲੇ ਕਰ ਰਹੀ ਹੈ ਤੇ ਲੋਕਾਂ ਨੂੰ ਲਾਭ ਦੇਣ ਦੀ ਕੋਸ਼ਿਸ਼ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ।